Good morning guys, ਕੀ ਹਾਲ ਚਾਲ? ਹੋਪ ਸਾਰੇ ਠੀਕ ਠਾਕ ਹੋਵੋਗੇ ਤੁਸੀਂ। ਤੇ ਅੱਜ ਆਪਾਂ ਤੁਹਾਨੂੰ ਘੁਮਾਉਣ ਆ ਰਹੇ ਹਾਂ canadian tire, ਠੀਕ ਹੈ। ਉੱਥੇ ਤੁਹਾਨੂੰ ਦਿਖਾਉਂਦੇ ਆ ਕੀ ਮਾਹੌਲ ਆ ਤੇ ਕੀ ਕੁਝ ਮਿਲਦਾ। ਤੇ ਲੋ ਜੀ, ਇਹ ਆ ਆਪਾਂ ਆ ਗਏ canadian tire. ਆਪਣੇ ਨਾਲ ਹੈ ਜਸਪ੍ਰੀਤ ਧਾਰੀਵਾਲ, ਠੀਕ ਹੈ। ਇੱਥੋਂ ਲੈਣਾ ਸੀ ਨੇ ਸਮਾਨ, ਫਿਰ ਮੈਂ ਸੋਚਿਆ ਚੱਲ ਬਲੌਗ ਹੀ ਬਣਾ ਦਾਂਗੇ, ਤੁਹਾਨੂੰ ਦਿਖਾ ਵੀ ਦਈਏ। ਤੇ ਅੱਜ ਲੈ ਵੀ ਖੁਸ਼ ਲੋ ਜੀ, ਵੜਦੇ ਸਾਰੇ ਤੁਹਾਡੇ ਲੈਫਟ ਤੇ ਮਿਲਦੀ ਤੁਹਾਨੂੰ ਆਹ ਮਸ਼ੀਨ। ਇੱਥੇ ਕੋਈ ਵੀ ਤੁਸੀਂ ਪ੍ਰੋਡਕਟ ਸਰਚ ਕਰ ਸਕਦੇ ਹੋ ਜਿਹੜਾ ਇਹਦੇ ਵਿੱਚ ਹੈਗਾ। ਬਾਕੀ ਤੁਸੀਂ ਮਾਹੌਲ ਦੇਖੋ,
Gagawin natin? Mag, dito ba tayo magdamag?
ਹਰ ਇੱਕ ਤਰ੍ਹਾਂ ਦਾ ਸਮਾਨ ਆ ਉਰੇ, ਹਰ ਇੱਕ ਤਰ੍ਹਾਂ ਦਾ,
Ay, di kumuha ka na ng ibang item.
ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ। ਆਹ ਦੇਖੋ, ਤੇ ਆਪ ਨੂੰ ਘੁਮਾਉਂਦਾ ਹੋਇਆ ਆ। ਜਿਵੇਂ ਇੱਥੇ ਲਿਖਿਆ ਨਾ ਪੇਂਟ, ਪੇਂਟ ਦਾ ਇਹ ਹੋ ਗਿਆ, ਆਟੋ ਦਾ ਉਧਰ ਹੋਊਗਾ, ਤਾਂ ਸਾਰੇ ਅਲੱਗ-ਅਲੱਗ ਸਟੇਸ਼ਨ ਬਣੇ ਹੋਏ ਨੇ ਇਹਨਾਂ ਦੇ। ਉਹ ਦੇਖੋ ਤੁਸੀਂ, ਸਪੋਰਟਸ ਦਾ ਕੀ, ਅਲੱਗ-ਅਲੱਗ ਸਾਰੀਆਂ ਚੀਜ਼ਾਂ ਨੇ। ਦੇਖੋ, ਜਸਪ੍ਰੀਤ ਪਤਾ ਨਹੀਂ ਇੱਥੇ ਆ ਕੇ ਖੁਸ਼ ਕਿਉਂ ਆ, ਪੂਰਾ ਖੁਸ਼ ਹੈ। ਲੈ ਵੀ ਇਹ ਵੈਕਿਊਮ ਆ ਗਿਆ, ਆਹ ਆਇਲ ਵਗੈਰਾ ਪਏ ਨੇ ਵੀ ਠੀਕ ਠੀਕ ਹੁੰਦਾ। ਤੇ ਵੈਸੇ ਤਾਂ ਰੇਟ ਤਾਂ ਹੈਗੇ ਹੀ ਆ, ਵਧੀਆ ਹੁੰਦਾ ਹੀ ਆ। ਬਾਕੀ ਮਤਲਬ ਕੁਆਲਿਟੀ ਵਧੀਆ ਮਿਲ ਜਾਂਦੀ ਹੈ। ਬੱਚਿਆਂ ਦੀਆਂ ਸੀਟਾਂ, ਸਾਰਾ ਕੁਝ ਤੁਹਾਨੂੰ ਨਾ ਸਭ, ਮਤਲਬ ਸਭ ਕੁਝ ਯਾਰ, ਤੁਸੀਂ ਇੱਥੇ ਆ ਕੇ ਕੁਝ ਵੀ ਤੇ ਖਰੀਦ ਸਕਦੇ ਹੋ ਤੇ ਲੈ ਕੇ ਜਾ ਸਕਦੇ ਹੋ, ਠੀਕ ਹੈ। Canadian tire ਇੱਥੇ ਕਾਫੀ ਹੈਗੇ ਨੇ ਜਿਹੜੇ ਸਟੋਰ ਨੇ ਜਿੱਥੇ ਤੁਹਾਨੂੰ ਸਾਰਾ ਕੁਝ ਮਿਲ ਸਕਦਾ। ਬਟ ਆਪਾਂ ਅੱਜ canadian tire ਦਾ ਟੂਰ ਤੁਹਾਨੂੰ ਦਿਖਾਇਆ ਤੇ ਅੱਗੇ ਆਪਾਂ ਤੁਹਾਨੂੰ ਹੋਰ ਦਿਖਾਵਾਂਗੇ, ਜੁੜੇ ਰਹੋ। ਲੈ ਵੀ ਮੁੰਡੇ ਨੇ ਆਹ ਲੈਣਾ ਸੀ ਤੇ ਆਹ ਲੈ ਲਿਆ ਇੱਥੋਂ।
ਇਹ ਮਿਲ ਗਿਆ ਆਪਾਂ ਨੂੰ ਨੜਿਨਵੇਂ ਡਾਲਰ ਦਾ। ਹੋਰ ਕੀ ਲੈਣਾ?
ਹੋਰ ਆਪਾਂ ਦੇਖਾਂਗੇ ਟੂਲਸ ਵਗੈਰਾ ਦੇਖਾਂਗੇ ਥੋੜੇ।
ਬਾਕੀ ਜੇ calgary ਦੇ ਵਿੱਚ ਆਉਂਦਾ ਹਨਾ, ਕਿਸੇ ਨੇ ਕੰਮ ਕੁਮ ਕਰਾਉਣਾ ਹੁੰਦਾ ਤਾਂ ਮੁੰਡਾ ਤੁਹਾਨੂੰ ਨੰਬਰ ਪਾ ਦੂੰਗਾ, ਤੇ ਆਓ ਤੇ ਕੰਮ ਕੁਮ ਕਰਾਓ ਵਧੀਆ ਰੇਟ 'ਚ, ਠੀਕ ਹੈ। ਜਿਹੜਾ ਮਾਰਕੀਟ 'ਚ ਰੇਟ ਚੱਲਦਾ ਉਹਦੇ ਤੋਂ ਸਸਤਾ ਰੇਟ ਤੁਹਾਨੂੰ ਮਿਲੂਗਾ, ਠੀਕ ਹੈ, calgary ਦੇ ਵਿੱਚ ਸਪੈਸ਼ਲੀ। ਬਾਕੀ ਜਿਹੜਾ ਵੀ ਤੁਹਾਡਾ ਹੈਗਾ ਉਹਨੂੰ ਭੇਜੋ ਵੀਡੀਓ, ਟੈਗ ਕਰੋ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਾਓ ਯਾਰ। ਆਹ ਕਿੱਟਾਂ ਪੂਰੀਆਂ ਦੇਖੋ ਸਾਰੀਆਂ, ਬੋਟ ਵਗੈਰਾ, ਅਗਰ ਕਿਸੇ ਨੂੰ ਬੋਟ ਦਾ ਸ਼ੌਂਕ ਹੁੰਦਾ ਉਹ ਇੱਥੋਂ ਲੈ ਕੇ ਜਾ ਸਕਦਾ ਨਾ। ਚੀਜ਼ ਨੂੰ ਮਿਲ ਨਹੀਂ ਰਹੀ ਹੈ, ਪੁੱਛ ਰਿਹਾ ਹੈ ਤੇ ਹੋਪ ਸੋ ਤੇ ਦਿਖਾਉਂਦੇ ਫਿਰ ਆਜੋ ਤੁਹਾਨੂੰ। ਲਓ ਆਹ ਦੇਖੋ ਪੰਜ ਸੌ ਦਾ, ਪੰਜ ਸੌ ਵਾਲਾ ਜਿਹੜਾ ਪਏ ਨੇ ਪੀਸੀਜ਼ ਨੇ ਜਿਹੜੇ ਇਹਦੇ ਅੱਠ ਸੌ ਡਾਲਰ ਹਿਸਾਬ ਲਾ ਸਕਦੇ ਹੋ ਤੁਸੀਂ ਅਗਰ ਲਾਉਣਾ ਤਾਂ, ਫ੍ਰੀ ਹੋ ਤਾਂ ਲਾ ਸਕਦੇ ਹੋ। ਅੱਠ ਸੌ ਗੁਣਾ ਬਾਹਠ ਸੱਠ ਹੀ ਕਰ ਲਓ, ਹੁੱਕਾ ਫੁੱਕਾ ਹੋ ਜੂ। ਬਾਕੀ ਮੈਨੂੰ ਲੱਗਦਾ ਮਿਲ ਗਿਆ ਸਾਰਾ ਸਮਾਨ। ਤੇ ਇੱਕ ਤਾਂ ਚੀਜ਼ ਹੋਰ ਦੇਖਦੇ ਹਾਂ ਆਪਾਂ ਤੇ ਚੱਲਦੇ ਹਾਂ ਹੋਪ ਸੋ। ਤੇ ਆਹ ਦੇਖੋ ਅਗਰ ਕਿਸੇ ਨੇ ਨਾ ਜਿਵੇਂ ਆਪਣਾ ਹੱਟ ਵਗੈਰਾ ਜੀ ਤਿਆਰ ਕਰਨੀ ਹੁੰਦੀ ਹੈ ਪਿੱਛੇ, ਆਹ ਬੱਚਿਆਂ ਵਾਸਤੇ ਸੀਟ, ਕਾਰ ਵਾਸਤੇ, ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ ਤੁਹਾਨੂੰ ਇਹਦੇ ਵਿੱਚ ਇੱਥੇ ਹਰ ਇੱਕ ਚੀਜ਼ ਮਿਲੂ। ਸੂਈ ਤੋਂ ਲੈ ਕੇ ਵੱਡੀ ਤੁਸੀਂ ਜਿਹੜਾ ਵੀ ਕੁਛ ਸੋਚ ਸਕਦੇ ਹੋ, ਬੋਟ, ਠੀਕ ਹੈ। ਬਸ ਚੱਲਦੇ ਹੁਣ ਆਪਾਂ, ਲਾਈਨ 'ਚ ਲੱਗੇ ਹੋਏ ਆਪਾਂ ਸਾਰੇ। ਉਸ ਆਹ ਸਮਾਨ ਲੈ ਲਿਆ ਆਪਾਂ ਤੇ ਇੱਕ ਆਪਣਾ ਉੱਥੇ ਕਾਊਂਟਰ 'ਤੇ ਪਹੁੰਚ ਹੀ ਗਿਆ ਸਿੱਧਾ।
Please proceed to register four.
ਜੀ ਆਪਾਂ ਸਮਾਨ ਲੈ ਚੁੱਕੇ ਹਾਂ ਵੈਸੇ ਤਾਂ। ਤੇ ਇੱਕ ਇੱਥੇ ਇੱਕ ਨਵੀਂ ਚੀਜ਼ ਹੋਰ ਹੈ ਨਾ, ਜਿਹੜਾ ਕਹਿ ਦਈਏ ਅਗਰ ਆਪਾਂ ਨੂੰ ਕੋਈ ਜ਼ਰੂਰੀ ਸਮਾਨ ਆ ਜਿਹੜਾ ਆਪਣਾ ਮਹਿੰਗਾ ਸਮਾਨ ਥੋੜ੍ਹਾ ਜਿਹਾ, ਇਹ ਪ੍ਰੋਪਰ ਕਾਊਂਟਰ 'ਤੇ ਭੇਜ ਦਿੰਦੇ ਆ। ਤੇ ਦੂਜੀ ਗੱਲ ਇੱਕ ਵਧੀਆ ਚੀਜ਼ ਜਿਹੜੀ ਮੈਨੂੰ ਲੱਗੀ ਕਿ ਅਗਰ ਮੰਨ ਲਓ ਤੁਹਾਨੂੰ ਕੋਈ ਵਧੀਆ ਨਹੀਂ ਲੱਗਦਾ ਸਮਾਨ ਨਾ, ਤਾਂ ਤੁਸੀਂ ਮਹੀਨਾ ਯੂਜ਼ ਕਰ ਸਕਦੇ ਹੋ। ਮਹੀਨੇ 'ਚ ਤੁਹਾਨੂੰ ਅਗਰ ਫਿਰ ਵੀ ਤੁਹਾਨੂੰ ਐਂ ਲੱਗਦਾ ਕਿ ਨਹੀਂ ਯਾਰ ਜੰਮਿਆ ਨਹੀਂ ਆਪਾਂ ਨੂੰ, ਤਾਂ ਤੁਸੀਂ ਵਾਪਸ ਕਰ ਸਕਦੇ ਹੋ, ਈਜ਼ਲੀ ਵਾਪਸ ਹੋ ਜਾਂਦਾ ਉਹ। ਆਪਣੇ ਇੰਡੀਆ ਵਾਂਗੂ ਨਾ ਚੀਜ਼ਾਂ ਤੰਗ ਕਰਨ ਜਾਂ ਆਪ ਨੂੰ ਉਹ ਕਰਨ, ਸਿੱਧਾ ਤੁਸੀਂ ਆਓ ਅਤੇ ਆਪਦਾ ਬਿੱਲ ਦਿਖਾਓ ਅਤੇ ਸੇਮ ਤੁਹਾਡੇ ਕਾਰਡ ਦੇ ਵਿੱਚ ਨਾਲ ਦੀ ਨਾਲ ਪੇਮੈਂਟ ਆਊਗੀ। ਅਤੇ ਹੋਪ ਸੋ ਤੁਹਾਨੂੰ ਵਧੀਆ ਲੱਗਿਆ ਹੋਣਾ। ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਮਿਲਦੇ ਹਾਂ ਫਿਰ।
ਅਗਲੀ ਵੀਡੀਓ 'ਚ।